ਭਾਰਤੀ ਜਨਤਾ ਪਾਰਟੀ ਦੇ ਗੁਰਦਾਸਪੁਰ ਤੋਂ ਉਮੀਦਵਾਰ ਬੱਬੂ ਜੀ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਦੇ ਵਿੱਚੋਂ?
ਦੇਖੋ, ਮੈਂ ਦੋ ਘੰਟੇ ਲੇਟ ਆਇਆ ਅੱਜ,
ਜੀ
ਉਸ ਦੇ ਬਾਵਜੂਦ bjp ਦੇ ਵਰਕਰ ਸਭ ਟੱਸ ਤੋਂ ਮਸ ਨਹੀਂ ਕੋਈ ਹੋਇਆ, ਸਭ ਇੰਤਜ਼ਾਰ ਕਰੇ ਕਰਦੇ ਸੀ ਵੀ ਮੇਰਾ ਕਰਕੇ।
ਜੀ
ਔਰ ਮੈਂ ਬੜਾ ਮਾਣ ਕਰਦਾ ਕਿ bjp ਦਾ ਵਰਕਰ ਐਸਾ ਵਰਕਰ ਹੈ ਜਿਹੜਾ ਹਰ ਲੜਾਈ ਲੜਦਾ।
ਲੇਟ ਪ੍ਰੋਗਰਾਮਾਂ 'ਚ ਹੀ ਹੋ ਗਏ ਸੀ ਬੱਬੂ ਜੀ।
ਪ੍ਰੋਗਰਾਮ 'ਚ ਲੇਟ ਹੋ ਗਿਆ ਮੈਂ।
ਤੁਸੀਂ ਲੰਬਾ ਸਮਾਂ ਵਿਧਾਇਕ ਰਹੇ ਸੁਜਾਨਪੁਰ ਤੋਂ, ਬੜਾ ਤੁਹਾਡਾ ਲੋਕਾਂ ਦੇ ਵਿੱਚ ਰਿਹਾ ਜੀ। ਇੱਕ ਗੱਲ ਦੱਸਿਓ ਕਿ ਲੋਕਲ ਕੈਂਡੀਡੇਟ, ਜਦੋਂ ਤੁਸੀਂ ਵੀ ਇੱਕ ਮੰਗ ਉਠਾਉਂਦੇ ਸੀਗੇ, ਇਸ ਵਾਰ ਲੋਕਲ ਕੈਂਡੀਡੇਟ ਮਿਲਿਆ ਬੜੇ ਲੰਬੇ ਸਮੇਂ ਬਾਅਦ, ਇਸ ਨੂੰ ਲੈ ਕੇ ਵਰਕਰਾਂ ਦਾ ਕੀ ਮਨੋਬਲ ਹੈ ਜੀ?
ਦੇਖੋ, ਵਰਕਰਾਂ 'ਚ ਬਹੁਤ ਉਤਸ਼ਾਹ ਹੈ।
ਜੀ
ਸਭ ਤੋਂ ਪਹਿਲੇ ਤਾਂ ਇਹ ਹੈ ਕਿ ਪਠਾਨਕੋਟ ਜ਼ਿਲ੍ਹਾ, ਗੁਰਦਾਸਪੁਰ, ਬਟਾਲਾ, ਹਰ ਜ਼ਿਲ੍ਹੇ 'ਚੋਂ ਇਹ ਮੰਗ ਸੀ ਕਿ ਲੋਕਲ ਕੈਂਡੀਡੇਟ ਚਾਹੀਦਾ, ਔਰ ਪਾਰਟੀ ਨੇ ਇਹਨਾਂ ਦੀ ਭਾਵਨਾ ਦੇਖਦੇ ਹੋਏ ਲੋਕਲ ਕੈਂਡੀਡੇਟ ਦਿੱਤਾ ਇਸ ਵਾਰ ਕਰਕੇ।
ਜੀ। ਦੂਸਰੀ ਗੱਲ, ਪਿੰਡਾਂ ਦੇ ਵਿੱਚ ਕਿਵੇਂ ਦਾ ਬੱਬੂ ਜੀ ਰਿਸਪੌਂਸ ਰਹੇਗਾ, ਸ਼ਹਿਰਾਂ ਦੇ ਵਿੱਚ ਤੇ bjp ਦਾ?
ਬਹੁਤ ਵਧੀਆ ਰਿਸਪੌਂਸ ਹੈ ਜੀ। ਤੁਸੀਂ ਅੱਜ ਦੇਖ ਲਓ, ਇੱਥੇ ਪਠਾਨਕੋਟ ਦੇਖ ਲਓ ਕਿੰਨਾ ਵਧੀਆ ਰਿਸਪੌਂਸ ਹੈ।
ਜੀ
ਨਹੀਂ ਤੇ ਦੋ ਦੋ ਘੰਟੇ ਕੋਈ ਟਿਕਦਾ ਕਿਸੇ ਨੂੰ ਅੱਗੇ?
ਜੀ।
ਔਰ ਲੋਕ ਪਿਆਰ ਕਰਦੇ ਨੇ bjp ਨਾਲ, ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਨੇ।
ਪੇਂਡੂ ਖੇਤਰਾਂ ਦੇ ਵਿੱਚ ਇਹ ਰਿਸਪੌਂਸ ਹੈ?
ਪੇਂਡੂ ਖੇਤਰਾਂ 'ਚ ਵੀ ਇਹੋ ਰਿਸਪੌਂਸ ਹੈ, ਕੋਈ ਕੋਈ
ਅਕਾਲੀ ਦਲ ਤੋਂ ਬਗੈਰ, ਬਸ ਇੱਕ ਦੋ ਛੋਟੇ ਛੋਟੇ, ਅਕਾਲੀ ਦਲ ਤੋਂ ਬਗੈਰ ਤੁਸੀਂ ਯਾਰ ਕੀ ਪਹਿਲੀ ਵਾਰੀ ਜਾ ਰਹੇ ਜੀ?
bjp ਦਾ ਕੈਡਰ ਹਰ ਜਗ੍ਹਾ ਆ, ਨੌ ਦੀ ਨੌ ਵਿਧਾਨ ਸਭਾ bjp ਦਾ ਕੈਡਰ ਬਣੇ ਦਾ, ਕੋਈ ਮੁਸ਼ਕਿਲ ਨਹੀਂ ਆਉਣੀ।
ਜੀ ਬੱਬੂ ਜੀ, ਮੁਕਾਬਲਾ ਕਰਨ ਵਾਲੇ ਆਮ ਆਦਮੀ ਪਾਰਟੀ ਜਾਂ congress ਨਾਲ?
ਉਹ ਮੈਦਾਨ 'ਚ ਆਉਣ ਤੇ ਜੋ ਇਹ ਆਇਆ ਕੈਂਡੀਡੇਟ ਆਏ ਕੋਈ ਨਹੀਂ, ਮੁਕਾਬਲਾ ਕੋਈ ਨਹੀਂ, ਕੋਈ ਮੁਕਾਬਲਾ ਨਹੀਂ।
Thank you ਜੀ। ਤਾਂ ਇਹ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ, ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਸਮਰਥਕ ਜਿਹੜੇ ਨੇ, ਸਮਰਥਕ ਨਾਅਰੇਬਾਜ਼ੀ ਕਰ ਰਹੇ ਨੇ। ਦਿਨੇਸ਼ ਬੱਬੂ ਜਿਹੜੇ ਨੇ, ਉਹਨਾਂ ਨੇ ਆਖਿਆ ਕਿ ਲੋਕ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਬਣਨਾ ਦੇਖਣਾ ਚਾਹੁੰਦੇ ਨੇ ਔਰ ਬਹੁਤ ਸ਼ਾਨਦਾਰ ਰਿਸਪੌਂਸ ਹੈ। ਔਰ ਹਾਲਾਂਕਿ ਉਹ ਤੈਅ ਪ੍ਰੋਗਰਾਮ ਤੋਂ ਭਾਵੇਂ ਲੇਟ ਦੋ ਘੰਟੇ ਲੇਟ ਪਹੁੰਚੇ, ਪਰ ਲੋਕ ਉਸੇ ਤਰ੍ਹਾਂ ਹੀ ਉਹਨਾਂ ਦਾ ਇੰਤਜ਼ਾਰ ਕਰ ਰਹੇ ਸੀ। ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮੁਕਾਬਲਾ ਉਸ ਵੇਲੇ ਪਤਾ ਲੱਗੇਗਾ ਜਦੋਂ ਉਮੀਦਵਾਰ ਡਿਕਲੇਅਰ ਕੀਤੇ ਜਾਣਗੇ, ਕਿਉਂਕਿ congress ਪਾਰਟੀ ਵੱਲੋਂ ਹਾਲੇ ਤੱਕ ਉਮੀਦਵਾਰ ਜਿਹੜੇ ਨੇ ਇੱਥੋਂ ਡਿਕਲੇਅਰ ਨਹੀਂ ਕੀਤੇ ਗਏ। ਤਾਂ ਦਿਨੇਸ਼ ਬੱਬੂ ਭਾਰਤੀ ਜਨਤਾ ਪਾਰਟੀ, ਔਰ ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਇੱਕ ਲੋਕਲ ਕੈਂਡੀਡੇਟ ਲੰਬੇ ਸਮੇਂ ਬਾਅਦ ਦਿੱਤਾ ਹੈ, ਕਿਉਂਕਿ ਪਹਿਲਾਂ ਇੱਥੋਂ ਵਿਨੋਦ ਖੰਨਾ ਤੇ ਫਿਰ ਸਨੀ ਦਿਓਲ ਚੋਣ ਲੜਦੇ ਰਹੇ, ਪਰ ਪਹਿਲੀ ਵਾਰ ਕਿਸੇ ਲੋਕਲ ਲੀਡਰ ਨੂੰ, ਲੋਕਲ ਕਾਰਜਕਰਤਾ ਨੂੰ ਟਿਕਟ ਮਿਲੀ ਹੈ। ਦਿਨੇਸ਼ ਬੱਬੂ ਸੁਜਾਨਪੁਰ ਤੋਂ ਵਿਧਾਇਕ ਰਹੇ ਨੇ, ਪੰਜਾਬ ਦੇ ਸਾਬਕਾ ਡਿਪਟੀ ਸਪੀਕਰ ਵੀ ਰਹੇ ਨੇ ਔਰ ਅਕਾਲੀ ਦਲ ਦੇ ਬਗੈਰ ਪਹਿਲੀ ਵਾਰ ਗਠ ਜਿਹੜਾ ਗਠਬੰਧਨ ਸੀ, ਅੱਗੇ ਇੱਥੇ ਭਾਰਤੀ ਜਨਤਾ ਪਾਰਟੀ ਨਾਲ ਤੇ ਅਕਾਲੀ ਦਲ ਮਿਲ ਕੇ ਚੋਣ ਲੜਦਾ ਸੀ, ਪਰ ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਆਪਣੇ ਬਲਬੂਤੇ ਤੇ ਪੰਜਾਬ 'ਚ ਚੋਣਾਂ ਲੜ ਰਹੀ ਹੈ। ਇਸੇ ਕਰਕੇ ਪਠਾਨਕੋਟ ਦੇ ਵਿੱਚ ਵੀ ਦਿਨੇਸ਼ ਬੱਬੂ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਆਪਣੇ ਸਿਰ ਤੇ ਭਾਵੇਂ ਚੋਣ ਲੜ ਰਹੇ ਨੇ, ਪਰ ਲੋਕਾਂ ਦੇ ਵਿੱਚ ਖਾਸਾ ਉਤਸ਼ਾਹ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਪਠਾਨਕੋਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।